ਮੰਡ ਦੀ ਤਰਾਸਦੀ ਦਾ ਜਾਂ ਰੇਤ ਦੇ ਪੈਣ ਦਾ ਲੈਵਲ ਲੈਵਲ ਵੇਖੋ ਵੀ ਆ ਹਰਪਾਲ ਸਿੰਘ ਵੀਰ ਆਪਣੀ ਬੈਗ ਦੇ ਉੱਤੇ ਲੱਗੇ ਟਰਾਂਸਫਾਰਮ ਦੇ ਨਾਲ ਖੜਾ ਵਾ। ਇਹ ਇਹ ਟਰਾਂਸਫਾਰਮ ਇੰਨਾ ਉੱਚਾ ਸੀ ਵੀ ਜਦੋਂ ਹਰਪਾਲ ਸਿੰਘ ਦੋਵੇਂ ਹੱਥ ਤਾਂਹ ਕਰਦਾ ਸੀ ਤੇ ਇਹਦੇ ਥੱਲੇ ਚੈਨਲ ਨੂੰ ਹੱਥ ਨਹੀਂ ਸੀ ਲੱਗਦਾ।
ਸੱਤ ਫੁੱਟ ਹੋਊਗੀ।
ਇਹ ਇੰਨਾ ਉੱਚਾ ਸੀ ਤੇ ਅੱਜ ਹਰਪਾਲ ਸਿੰਘ ਦੇ ਲਾਗੇ ਖੜਾ ਵਾ ਤੇ ਇਹਦਾ ਸਿਰ ਟਰਾਂਸਫਾਰਮ ਦੇ ਨਾਲੋਂ ਉੱਚਾ ਵਾ। ਇੱਥੋਂ ਤੁਸੀਂ ਹਿਸਾਬ ਲਾ ਸਕਦੇ ਆ ਵੀ ਇਹਦਾ ਲੈਵਲ ਕੀ ਆ। ਪੰਜ ਤੋਂ ਸੱਤ ਫੁੱਟ ਰੇਤ ਦਾ ਲੈਵਲ ਆ। ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਇਹ ਸਾਰੇ ਹੱਸਦੇ ਵਸਦੇ ਰਸਦੇ ਘਰ ਸੀ। ਤੁਸੀਂ ਕੈਮਰੇ ਦੇ ਕੈਨਵਸ ਤੇ ਵੇਖ ਸਕਦੇ ਹੋ ਫਰੇਮ ਦੇ ਵਿੱਚ ਵੀ ਹਰਪਾਲ ਸਿੰਘ ਦੀ ਬੈਕ ਤੋਂ ਲੈ ਕੇ ਦੂਜੀ ਬੈਕ ਆ ਵਾ ਜੀ ਆਪਣਾ, ਇਹ ਤੋਂ ਬਿਨਾ ਤੀਸਰੀ ਬੈਕ ਆ ਵਾ ਜੀ। ਇਹ ਤੋਂ ਬਾਅਦ ਚੌਥਾ ਘਰ ਬਹੁਤ ਦੂਰ ਆ। ਪੰਜਵਾਂ ਘਰ ਤੁਹਾਨੂੰ ਫੇਰ ਕੈਮਰੇ ਦੇ ਫਰੇਮ ਦੇ ਵਿੱਚ ਦਿਸ ਰਿਹਾ ਹੋਊਗਾ। ਇਹਦੇ ਨਾਲ ਹੀ ਫੇਰ ਤੁਹਾਨੂੰ ਇੱਕ ਛੇਵਾਂ ਮਕਾਨ ਦਿਸ ਰਿਹਾ ਹੋਊਗਾ ਕੈਮਰੇ ਦੇ ਫਰੇਮ ਦੇ ਵਿੱਚ, ਤੇ ਫਿਰ ਇਹਦੇ ਨਾਲ ਹੀ ਇੱਕ ਸੱਤਵੀਂ ਕੋਠੀ ਜਿਹੜੀ ਡਬਲ ਸਟੋਰੀ ਬਣੀ ਹੋਈ ਆ। ਇਹ ਦੋਨੋਂ ਕੋਠੀਆਂ ਡਬਲ ਸਟੋਰੀ ਬਣੀਆਂ ਹੋਈਆਂ ਸਨ, ਇਹ ਦਿਸ ਰਹੀਆਂ ਵਾ। ਇਹ ਤੁਸੀਂ ਕੈਮਰੇ ਦੇ ਫਰੇਮ ਦੇ ਵਿੱਚ ਵੇਖ ਸਕਦੇ ਹੋ ਵੀ ਜਦੋਂ ਅੱਜ ਇੱਥੇ ਕੀ ਹਾਲਤ ਆ, ਅਸੀਂ ਕਿਵੇਂ ਪਹੁੰਚੇ ਹੋਵਾਂਗੇ। ਬੇੜੀ ਤੋਂ ਬਿਨਾ ਕੋਈ ਵੀ ਹੋਰ ਰਾਹ ਨਹੀਂ ਹੈਗਾ ਪਹੁੰਚਣ ਦੇ ਲਈ, ਤੇ ਇੱਥੇ ਕਾਰਾਂ ਦੇ ਉੱਤੇ ਆਈਦਾ ਸੀ। ਇਹਨਾਂ ਜ਼ਮੀਨਾਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਪ੍ਰਾਹੁਣੇ ਕਾਰ ਮੋਟਰਸਾਈਕਲ ਤੇ ਇੰਜ ਆਉਂਦੇ ਸੀ ਜਿਵੇਂ ਅਸੀਂ ਜੀਟੀ ਰੋਡ ਦੇ ਕਿਸੇ ਪਿੰਡ ਦੇ ਵਿੱਚ ਜਾਂਦੇ ਆ। ਤੇ ਅੱਜ ਇੱਥੋਂ ਦੀ ਤਰਾਸਦੀ ਤੁਸੀਂ ਸਮਝ ਸਕਦੇ ਹੋ ਵੀ ਇੱਥੇ ਆਉਣ ਦੇ ਲਈ ਬੇੜੀ ਜਾਂ ਬੇੜੀ ਤੇ ਆਉਣਾ ਪਊਗਾ ਜਾਂ ਤਰ ਕੇ ਆਉਣਾ ਪਊਗਾ ਤੇ ਜਾਂ ਫਿਰ ਸਾਰੇ ਕੱਪੜੇ ਲਾਹ ਕੇ ਫਿਰ ਤੁਹਾਨੂੰ ਇਹਦੇ ਵਿੱਚ ਚਿੱਕੜ ਦੇ ਵਿੱਚ ਵੜਨਾ ਪਊਗਾ। ਇਹ ਹੋਣੀ ਆ ਸਾਡੇ ਮੰਡ ਦੀ ਤੇ ਇਹ ਹੋਣੀ ਆ ਸਾਡੇ ਦਰਿਆ ਕੰਢੇ ਵਸੇ ਪਿੰਡ, ਪਿੰਡ ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੀ। ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਇਸ ਤਰਾਸਦੀ ਨੂੰ ਬਿਆਨ ਕਰ ਰਹੀਆਂ ਵਾਂ। ਇਹ ਤਰਾਸਦੀ ਜਿਹੜੀ ਆ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੋਈ ਸੀ ਤੇ ਦੋ ਹਜ਼ਾਰ ਤੇਈ ਦੀ ਤਰਾਸਦੀ ਦੇ ਨਾਲੋਂ ਇਹ ਤਰਾਸਦੀ ਬਹੁਤ ਵੱਡੀ ਹੋ ਚੁੱਕੀ ਆ। ਤੇ ਮੇਰੀ ਸਾਰੇ ਪੰਜਾਬ ਦੇ ਸੁਹਿਰਦ ਲੋਕਾਂ ਨੂੰ, ਦਾਨੀ ਸੱਜਣਾ ਨੂੰ, ਸਾਰੀਆਂ ਐਨਓਜੀਆਂ ਨੂੰ, ਸਾਰੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਪੁਰਜ਼ੋਰ ਅਪੀਲ ਆ ਵੀ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਕਿਸਾਨਾਂ ਨੂੰ ਰੋਟੀ ਖਾਣ ਜੋਗੇ ਕੀਤਾ ਜਾਵੇ। ਤੇ ਜ਼ਮੀਨ ਤੋਂ ਬਿਨਾਂ ਜੱਟ ਨਹੀਂ ਹੁੰਦਾ, ਤੇ ਇਹਨਾਂ ਜੱਟਾਂ ਦੀ ਜ਼ਮੀਨ ਜਿਹੜੀ ਆ ਉਹ ਫਿਰ ਇਹਨਾਂ ਨੂੰ ਵਾਪਸ ਜ਼ਰਖੇਜ਼ ਕਰਕੇ ਜਾਂ ਵਾਹੀਯੋਗ ਕਰਕੇ ਦਿੱਤੀ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਹੀ ਜਤਿੰਦਰ ਸਿੰਘ, ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।